ਅੱਜ ਸਵੇਰੇ 4:00 ਵਜੇ ਆਪਾਂ ਜੇੜ ਤੋਂ ਬਾਹਰ ਕੱਢਿਆ ਸੀਗਾ ਤੇ ਹੁਣ ਢੱਲੇਵਾਲ ਸਾਹਿਬ ਕੋਲ ਆਏ ਆਂ ਜੰਗ ਜਾਰੀ ਆ ਐਮਐਸਪੀ ਵਾਲੀ ਸੂਰਮਾ ਇਹ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜ਼ਿੰਦ ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆ ਪਾਇਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜੇੜਾ ਸਾਨੂੰ ਨਹੀਂ ਰੋਕ ਸਕਦੀਆਂ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਰੰਟੀ ਕਾਨੂੰਨੀ ਨਹੀਂ ਮਿਲਣਾ ਆਪਾਂ ਨਹੀਂ ਪਿੱਛੇ ਨਹੀਂ ਹਟਣਾ ਆਪਾਂ ਬਾਪੂ ਜਗਜੀਤ ਸਿੰਘ ਢੱਲਵਾਰ ਜੀ ਦੇ ਨਾਲ ਆ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ 4:00 ਵਜੇ ਆਪਾਂ ਜੇੜ ਤੋਂ ਬਾਹਰ ਕੱਢੇ ਸੀਗਾ ਤੇ ਹੁਣ ਢੱਲਵਾਲ ਸਭ ਕੋਲ ਆਏ ਆ ਜੰਗ ਜਾਰੀ ਐ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆਪਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜਿਹੜਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਿਵੇਂ ਜਿੰਦ ਜਾਨ ਲਾਉਂਦੇ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬਿੰਦੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇਲਾਂ ਕੱਟ ਕੇ ਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਇਹਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਮਿਲਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਬੂ ਜਗਜੀਤ ਸਿੰਘ ਢੱਲਵਾਰ ਜੀ ਦੇ ਨਾਲ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ